ਅੱਜ 21 ਜੂਨ ਯਾਨੀ ਕਿ ਯੋਗ ਦਿਵਸ ਮੌਕੇ ਸੁਲਤਾਨਪੁਰ ਲੋਧੀ ਅਤੇ ਤਲਵੰਡੀ ਚੌਧਰੀਆਂ ਵਿਖੇ ਬੜੇ ਹੀ ਉਤਸ਼ਾਹ ਦੇ ਨਾਲ ਸਥਾਨਕ ਲੋਕਾਂ ਦੇ ਵੱਲੋਂ ਯੋਗਾ ਦਿਵਸ ਨੂੰ ਮਨਾਇਆ ਗਿਆ। ਇਸ ਮੌਕੇ ਖਾਸ ਤੌਰ ਉੱਤੇ ਰਾਜ ਸਭਾ ਮੈਂਬਰ ਅਤੇ ਵਾਤਾਵਰਣ ਪ੍ਰੇਮੀ ਸੰਤ ਸੀਚੇਵਾਲ ਦੇ ਵੱਲੋਂ ਸ਼ਿਰਕਤ ਕੀਤੀ ਹੈ। ਇਸ ਦੌਰਾਨ ਯੋਗਾ ਦੇ ਟ੍ਰੇਨਰ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਯੋਗ ਦੀਆਂ ਐਕਸਰਸਾਈਜ਼ ਕਰਵਾਈਆਂ ਗਈਆਂ ਨੇ। ਇਸ ਦੌਰਾਨ ਸੰਤ ਸੀਚੇਵਾਲ ਨੇ ਕਿਹਾ ਕਿ ਯੋਗਾ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਵੱਡਾ ਮਹੱਤਵ ਹੈ, ਕਿਉਂਕਿ ਇਹ ਸਾਡੀ ਆਤਮਾ ਨੂੰ ਸਿੱਧੇ ਪਰਮਾਤਮਾ ਦੇ ਨਾਲ ਜੋੜਦਾ ਹੈ ਤੇ ਸਰੀਰ ਨੂੰ ਖਤਰਨਾਕ ਬਿਮਾਰੀਆਂ ਤੋਂ ਵੀ ਬਚਾਉਂਦਾ ਹੈ। ਇਸ ਲਈ ਸਾਨੂੰ ਅੱਜ ਦੇ ਸਮੇਂ ਦੇ ਵਿੱਚ ਇਸ ਨੂੰ ਅਪਣਾਉਣ ਦੀ ਬੇਹੱਦ ਜ਼ਰੂਰਤ ਹੈ। ਇਸ ਦੌਰਾਨ ਸ਼ਹਿਰ ਵਾਸੀਆਂ ਸਮੇਤ ਕਈ ਨਾਮੀ ਹਸਤੀਆਂ ਅਤੇ ਵੱਡੇ ਪੱਧਰ ਤੇ ਮਹਿਲਾਵਾਂ ਨੇ ਵੀ ਇਸ ਯੋਗ ਦਿਵਸ ਉੱਤੇ ਵੱਧ ਚੜ੍ਹ ਕੇ ਹਿੱਸਾ ਲਿੱਤਾ।
ਬਹੁਤ ਹੀ ਮਹਾਨ ਤਪਸਵੀ ਪਤੰਜਲੀ ਰਿਸ਼ੀ ਵੱਲੋਂ ਇਹ ਯੋਗਾ ਨੂੰ ਜਿਹੜਾ ਹੈ ਅਧਿਆਤਮਿਕ ਅੰਦਰ ਨਾਲ ਜੋੜਨ ਦਾ ਜਿਹੜਾ ਸਾਧਨ ਆ ਯੋਗ ਕਿਰਿਆਵਾਂ ਰਾਹੀਂ, ਸੋ ਅੱਜ ਦੁਬਾਰਾ ਫਿਰ ਇਹ ਪ੍ਰਚਲਿਤ ਹੋਇਆ ਕਿ ਸਾਡੀ ਫਿਟਨੈਸ ਵਾਸਤੇ, ਤੰਦਰੁਸਤੀ ਵਾਸਤੇ ਇਹ ਯੋਗ ਆਸਣ ਸਾਡੀ ਤੰਦਰੁਸਤੀ ਦਾ ਵੀ ਨੂੰ ਵੀ ਪ੍ਰਦਾਨ ਕਰਦੇ ਆ ਤੇ ਨਾਲ ਜੇਕਰ ਅਸੀਂ ਇਹ ਯੋਗ ਰਾਹੀਂ ਅਧਿਆਤਮਿਕ ਰਾਹ ਤੇ ਤੁਰੀਏ ਤੇ ਇਹ ਸਾਡੇ ਅੰਦਰ ਹੀ ਸਾਡੇ ਮਿਲਣ ਦਾ ਤਰੀਕਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਸਾਡੇ ਅੰਦਰ ਵੜਨ ਵਾਸਤੇ, ਅੰਦਰ ਜਾਣ ਵਾਸਤੇ ਇਹ ਕਿਰਿਆਵਾਂ ਜਿਹਦਾ ਅੱਜ ਪੂਰੇ ਵਿਸ਼ਵ ਨੂੰ ਲਾਹਾ ਮਿਲ ਰਿਹਾ। ਸੋ ਸਾਨੂੰ ਆਪਣੀ ਤੰਦਰੁਸਤੀ ਵਾਸਤੇ ਜਿਹੜਾ ਹੈ ਇਹ ਸਾਨੂੰ ਇਹ ਯੋਗ ਕਰਨਾ ਚਾਹੀਦਾ। ਅਸੀਂ ਸਾਰੇ ਦੁਨੀਆ ਦੇ ਵਿੱਚ ਯੋਗਾ ਦਿਵਸ ਮਨਾ ਰਹੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅੰਤਰਪ੍ਰੀਤ ਕੌਰ ਹੈ। ਮੈਂ CM ਦੀ ਯੋਗਸ਼ਾਲਾ ਵੱਲੋਂ ਇੱਥੇ ਆਪਣੇ ਤਲਵੰਡੀ ਚੌਧਰੀਆਂ ਦੇ ਵਿੱਚ ਟ੍ਰੇਨਰ ਦੇ ਵਜੋਂ ਕੰਮ ਕਰ ਰਹੀ ਹਾਂ ਜੀ। ਅੱਜ ਅਸੀਂ 21 ਜੂਨ ਨੂੰ ਆਪਣੇ ਅੰਤਰਰਾਸ਼ਟਰੀ ਯੋਗ ਦਿਵਸ ਦੀ ਇੱਥੇ ਸੈਲੀਬ੍ਰੇਸ਼ਨ ਕਰ ਰਹੇ ਹਾਂ ਜੀ, ਜਿਹਦੇ ਵਿੱਚ ਬਿਧੀਪੁਰ ਅਤੇ ਸੈਦਪੁਰ ਤੇ ਤਲਵੰਡੀ ਚੌਧਰੀਆਂ ਦੀ ਸਾਰੀਆਂ ਲੇਡੀਜ਼ ਇਕੱਠੀਆਂ ਹੋਈਆਂ ਨੇ। ਅਸੀਂ ਉਹਨਾਂ ਨੇ ਵੱਧ ਚੜ੍ਹ ਕੇ ਇਸ ਦੇ ਵਿੱਚ ਹਿੱਸਾ ਲਿਆ ਤੇ ਜਿੱਥੇ ਅਸੀਂ ਆਪਣੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਆਪਣੇ ਯੋਗ ਦਿਵਸ ਨੂੰ ਵੱਧ ਚੜ੍ਹ ਕੇ ਮਨਾਇਆ ਜੀ। ਸਾਰਿਆਂ ਨੇ ਆਪਣਾ ਇੱਥੇ ਯੋਗਦਾਨ ਪਾਇਆ ਅਤੇ ਇੱਥੇ ਹਾਂਜੀ, ਮਹਿਲਾਵਾਂ ਨੇ ਹਿੱਸਾ ਲਿਆ।
ਕਿੰਨੀਆਂ ਕੁ ਮਹਿਲਾਵਾਂ ਨੇ ਹਿੱਸਾ ਲਿਆ? ਕਿੰਨੀਆਂ ਕੁ ਮਹਿਲਾਵਾਂ ਨੇ?
ਇਹਦੇ ਵਿੱਚ 60 ਹੋ ਗਈਆਂ ਸੀ ਜੀ, 60 ਮਹਿਲਾਵਾਂ ਨੇ ਇਹਨਾਂ ਨੇ ਹਿੱਸਾ ਲਿਆ ਜੀ।
ਕਿਵੇਂ ਦਾ ਰੁਝਾਨ ਰਿਹਾ ਇਸ ਯੋਗ ਦੇ ਵਿੱਚ?
ਇਹਦੇ ਬਹੁਤ ਵਧੀਆ ਰਿਹਾ ਜੀ। ਉਹਨਾਂ ਨੇ ਆਪਣੇ ਪੂਰੇ ਦਿਲ ਤੋਂ ਆਪਣੇ ਯੋਗ ਦਿਵਸ ਦੇ ਵਿੱਚ ਉਹਨਾਂ ਨੇ ਆਪਣੀਆਂ ਪੂਰੀ ਯੋਗ ਕੀਤੀ।
ਰਿਟਾਇਰਡ ਸਬ ਪੋਸਟ ਮਾਸਟਰ। ਮੈਂ ਇੱਥੇ ਨਵ ਜੀਵਨ ਅਨਮੋਲ ਯੋਗ ਕੇਂਦਰ ਦਾ ਕੋਚ ਹਾਂ ਔਰ ਅਸੀਂ ਸਵੇਰੇ ਇੱਥੇ ਨਿਰਮਲ ਕੁਟੀਆ ਸੁਲਤਾਨਪੁਰ ਲੋਧੀ ਆਉਂਦੇ ਹਾਂ, ਯੋਗਾ ਕਰਦੇ ਹਾਂ।
ਯੋਗਾ ਕਰਨ ਦੇ ਨਾਲ ਮਨ ਖੁਸ਼ ਰਹਿੰਦਾ ਤੇ ਸਰੀਰ ਤੰਦਰੁਸਤ ਰਹਿੰਦਾ। ਤੋ ਸਾਡੇ ਸਾਥੀ ਜਿਹੜੇ ਆ, ਉਹ ਸਾਰੇ ਅੱਜ ਇੱਥੇ ਆਏ ਸੀਗੇ। 21 ਜੂਨ 2015 ਦੇ ਵਿੱਚ ਜਿਹੜਾ ਇਹ ਯੋਗਾ ਸਾਰੇ ਅੰਤਰਰਾਸ਼ਟਰੀ ਯੋਗਾ ਦਿਵਸ ਮਨਾਇਆ ਜਾਂਦਾ, ਉਹਦੇ ਸਬੰਧ ਵਿੱਚ ਅਸੀਂ ਇਕੱਠੇ ਹੋਏ ਸੀ। ਤੇ ਮੈਂ ਸਾਰੇ ਯੋਗ ਸਾਧਕਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਹਾਂ ਤੇ ਨਾਲ ਹੀ ਬੇਨਤੀ ਕਰਦਾ ਹਾਂ ਕਿ ਸ਼ਹਿਰ ਵਾਸੀਆਂ ਨੂੰ ਕਿ ਆਪਣਾ ਟਾਈਮ ਕੱਢ ਕੇ ਜ਼ਰੂਰ ਭਾਵੇਂ ਅੱਧਾ ਘੰਟਾ ਹੀ ਇੱਥੇ ਆਓ ਤੇ ਯੋਗਾ ਕਰਨ ਦੇ ਨਾਲ ਜਿਹੜਾ ਉਹ ਸਰੀਰ ਫਿੱਟ ਰਹਿੰਦਾ ਹੈ। ਤੋ ਇੱਕ ਵਾਰੀ ਫੇਰ ਬਹੁਤ ਸਾਰੇ ਯੋਗ ਸਾਧਕਾਂ ਦਾ ਵੀ ਔਰ ਜਿਹੜੀ ਸੰਗਤ ਆਈ ਹੈ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ।